ਸਰ ਪਤਾ ਹੀ ਹੈ ਜੀ, ਪੰਜਾਹ ਪੰਜਾਹ ਗੱਟੇ ਲੂਜ਼ ਬਹੁਤ ਖਰਾਬ ਆ ਰਹੇ ਨੇ ਫੂਸ ਦੇ ਨਾਲ। ਅਸੀਂ ਸਰ ਜੀ ਨੂੰ ਪਹਿਲਾਂ ਦਿਖਾਈਆਂ ਤੇ ਆਹ ਬੁਲਾ ਕੇ ਪੱਤਰਕਾਰ ਅਸੀਂ ਬੁਲਾਇਆ, ਮੈंने ਬੁਲਾਇਆ ਪੱਤਰਕਾਰ, ਕੋਈ ਇਹ ਸੁਣਵਾਈ ਨਹੀਂ ਕਰਦਾ, ਮਹਿਕਮਾ ਕੋਈ ਸੁਣਵਾਈ ਨਹੀਂ ਕਰਦਾ। ਜਦੋਂ ਕੰਡੇ ਤੇ ਵੇਟ ਘਟਦਾ, ਇਹ ਕੀ ਕਰਦੇ ਨੇ ਤਾਂ ਰਾੜ ਫਸਾ ਲੈਂਦੇ ਉਹ ਦਾ ਸਟਾਫ ਆ ਉਹਨੂੰ ਪੂਰਾ ਕਰਦਾ, ਨਹੀਂ ਦਸ ਦਸ ਬੰਦੇ ਇਹ ਵਿੱਚ ਚੜਾਉਂਦੇ ਨੇ ਗੱਡੀ ਦੇ। ਇਹ ਰਲ ਮਿਲ ਕੇ ਰਲੀ ਮਿਲੀ ਭੁਗਤ ਹੋ ਰਹੀ ਹੈ, ਨਹੀਂ ਆ ਨਹੀਂ ਸਕਦਾ। ਅਸੀਂ ਇਹਨਾਂ ਨੂੰ ਕਹਿੰਦੇ ਵੀ ਸਿੱਧੀਆਂ ਸਪੈਲਾਂ ਨਾ ਭਰਾਓ, ਗੰਦ ਆਉਂਦਾ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅੱਜ ਜਦੋਂ ਅਸੀਂ ਪੱਤਰਕਾਰ ਬੁਲਾ ਕੇ ਉਰੇ ਇਹ ਫੜੇ ਨੇ, ਪਹਿਲੀ ਵੀ ਸਵਾਲ ਅਸੀਂ ਰੋਕੀ ਸੀ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ ਜੀ। ਅਸੀਂ ਕੰਡੇ ਤੇ ਰੋਸ ਕੀਤਾ ਸੀ ਵੀ ਇਹ ਗੰਦ ਭੇਜਦੇ ਨੇ, ਵੀ ਸਪੈਲ ਭਰੀ ਨਾ ਜਾਵੇ, ਇਹਨਾਂ ਨੇ ਕੋਈ ਸੁਣਵਾਈ ਸਾਡੀ ਕਰੀ ਨਹੀਂ ਜੀ। ਮਹਿਕਮੇ ਨੇ ਮਤਲਬ ਧੱਕੇ ਸਾਈ ਸਾਨੂੰ ਕਹਿੰਦੇ ਵੀ ਲੇਬਰ ਕਰਨ ਦੀ ਮਾਰੀ ਕਹਿੰਦੇ, ਅਸੀਂ ਇਹਨਾਂ ਨੂੰ ਕਹਿੰਦੇ ਸਪੈਲਾਂ ਸਿੱਧੀਆਂ ਨਾ ਜਾਣ। ਅੱਜ ਅਸੀਂ ਇਹ ਜਮੀ ਆਪਦੇ ਅੱਖੀ ਫੜ ਕੇ ਜਦੋਂ ਮਾਲ ਫੜ ਕੇ, ਜਿਹੜੀ ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿੰਦਾ ਵੀ ਨਹੀਂ ਤਾਂ ਇਹ ਟਾਇਰ ਦੇ ਵਿੱਚ ਰਾੜ ਫਸਾਉਂਦੇ ਨੇ, ਰਾੜ ਫਸਾ ਕੇ ਬਹੁਤ ਵਜ਼ਨ ਵੱਧਦਾ, ਜਿਹੜਾ ਮਤਲਬ ਪੰਜਾਹ ਗੱਟਿਆਂ ਦੇ ਵਿੱਚ ਮਤਲਬ ਘੱਟੋ ਘੱਟ ਮੈਨੂੰ ਤਾਂ ਲੱਗਦਾ ਵੀ ਪੰਜਾਹ ਗੱਟਿਆਂ ਦਾ ਪੱਚੀ ਕੁਇੰਟਲ ਵਜ਼ਨ ਬਣਦਾ ਜੀ, ਉੱਥੇ ਸਾਰੀ ਬਾਰਾਂ ਰਹਿੰਦਾ ਇੱਕ ਟਰੱਕ ਦੇ ਵਿੱਚ, ਇੰਨਾ ਇੰਨਾ ਵਜ਼ਨ ਘੱਟ ਆਉਂਦਾ। ਇਹ ਬਹੁਤ ਹੀ ਜ਼ਿਆਦਾ ਗੰਦ ਰਲ ਮਿਲ ਕੇ ਐਫਸੀ ਦਾ ਵੀ ਸਟਾਫ ਵਿੱਚ ਹੁੰਦਾ ਜੀ, ਮਗਰੋਂ ਆੜ੍ਹਤੀਆ ਵੀ, ਜਿਹੜੇ ਪੰਜਾਬ ਸਾਡੇ ਸਾਰੇ ਰਲ ਮਿਲ ਕੇ ਕੰਮ ਕਰਾਉਂਦੇ ਨੇ। ਬਹੁਤ ਹੀ ਜ਼ਿਆਦਾ ਗੰਦ ਪੈਂਦਾ ਉਰੇ ਸਾਡੇ ਵਾਸਤੇ, ਉਰੇ ਲੇਬਰ ਵਾਸਤੇ ਨਾ ਕੋਈ ਬਾਥਰੂਮ ਹੈ, ਨਾ ਕੋਈ ਸਟੈਂਡ ਹੈ ਜੀ, ਨਾ ਮੋਟਰਸਾਈਕਲ ਖੜਾਉਣ ਨੂੰ ਥਾਂ ਉਰੇ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾਡੇ ਉਰੇ ਟਰੱਕ ਕੋਲੇ ਨਹੀਂ ਖੜਦਾ ਕੋਈ, ਗਿਣਤੀ ਵੀ ਅਸੀਂ ਕਰਦੇ ਹਾਂ, ਸਭ ਕੁਝ ਅਸੀਂ ਕਰਦੇ ਹਾਂ। ਜਦੋਂ ਡੈਮਰੇਜ ਪਾਇਦਾ ਸਾਰੇ ਸਾਡੇ ਤੇ ਪਾ ਦਿੰਦੇ ਨੇ। ਆਹ ਡੈਮਰੇਜ ਇਹਨਾਂ ਦੀ ਕਰਤੂਤ ਦੇ ਕਾਰਨ ਪੈਂਦਾ ਤੇ ਸਜ਼ਾ ਅਸੀਂ ਫੜੇ ਨੇ ਇਹ।
ਉਰੇ ਚਾਰ ਟਰੱਕ ਆਏ ਸੀਗੇ ਫੂਸ ਦੇ ਵਿੱਚ, ਫੂਸ ਭਰਿਆ ਸੀਗਾ ਵਿੱਚ ਵਿੱਚ। ਸਾਨੂੰ ਪਤਾ ਲੱਗਿਆ ਵੀ ਉਰੇ ਫੂਸ ਭਰਿਆ ਸੀਗਾ, ਤਾਂ ਅਸੀਂ ਚਾਰ ਦੇ ਚਾਰ ਟਰੱਕ ਸਾਰੇ ਵਾਪਸ ਭੇਜੇ ਵੀ ਅਸੀਂ ਉਰੇ ਨਹੀਂ ਭਰਨਾ ਹੈਗਾ ਟਰੱਕ। ਪਨਗਰੇਨ ਦੀ ਏਜੰਸੀ ਤੋਂ ਆਇਆ ਸੀ, ਪਨਗਰੇਨ ਦੀ ਸਪੈਸ਼ਲ।
ਨਹੀਂ, ਸਪੈਸ਼ਲ ਲੱਗੀ ਆ ਤੇ ਕਿੰਨੇ ਟਰੱਕ ਇਹਦੇ ਵਿੱਚ ਜਾਣੇ ਨੇ, ਕਿੱਥੇ ਜਾਣੇ ਨੇ, ਕੀ ਉਹ ਸਾਰਾ ਜੀ?
ਇਹ 'ਚ ਦੋ ਸੌ ਸੱਠ ਦੇ ਕਰੀਬ ਪੈਂਦਾ ਟਰੱਕ। ਛੋਟਾ ਲੋਡ ਹੈ, ਕਪੈਸਿਟੀ ਆਉਂਦੀ ਹੈ, ਕਪੈਸਿਟੀ ਦੇ ਹਿਸਾਬ ਨਾਲ ਪੈਂਦਾ। ਵੱਡਾ ਲੋਡ ਆਵੇ ਉਹਦੀ ਅਲੱਗ ਕਪੈਸਿਟੀ ਹੁੰਦੀ ਹੈ, ਛੋਟੇ ਦੀ ਅਲੱਗ ਕਪੈਸਿਟੀ ਹੁੰਦੀ ਹੈ।
ਕਿੰਨੀ ਆਉਂਦੀ ਹੈ ਟ੍ਰੇਨ ਦੇ ਵਿੱਚ?
ਦੋ ਸੌ ਸੱਠ ਟਰੱਕ ਆਉਂਦੇ ਨੇ।
ਜੇ ਆਪਾਂ ਗੱਲ ਕਰੀਏ ਕਿ ਟ੍ਰੇਨ 'ਚ ਤਾਂ ਮਾਲ ਲੋਡ ਹੋ ਚੁੱਕਿਆ ਸੀਗਾ, ਜਦੋਂ ਰੋਲਾ ਪਿਆ ਉਸ ਤੋਂ
ਨਹੀਂ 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 ਲੋਡ ਨਹੀਂ, ਉਦੋਂ ਲੋਡ ਹੋ ਰਿਹਾ ਸੀਗਾ।
ਤੁਹਾਨੂੰ ਇਨਫੋਰਮੇਸ਼ਨ
ਸਾਨੂੰ ਪਤਾ ਚੱਲਿਆ, ਲੇਬਰ ਦੇ ਨਾਲ ਦੀਆਂ ਦੱਸਿਆ ਵੀ ਇਹ ਮਾਲ ਗਲਤ ਹੈ। ਅਸੀਂ ਨਾਲ ਦੀਆਂ ਟਰੱਕ ਰੋਕੇ, ਸਾਰੇ ਟੈਕਨੀਕਲ ਵਾਲਾ ਜਿਹੜਾ ਸਟਾਫ ਹੈ, ਟੈਕਨੀਕਲ ਵਾਲਾ ਸਟਾਫ ਚੈੱਕ ਕਰਦਾ ਵੀ ਮਾਲ ਸਹੀ ਹੈ ਜਾਂ ਗਲਤ ਹੈ।
ਅੱਛਾ ਜੀ।
ਅਸੀਂ ਤਾਂ ਲੋਡਿੰਗ ਵਾਲੇ ਹਾਂ ਤੇ ਉਹ ਟੈਕਨੀਕਲ ਵਾਲਿਆਂ ਨੇ ਚੈੱਕ ਕੀਤਾ ਤਾਂ ਅਸੀਂ ਬੁਲਾ ਲਏ ਨਾਲ ਦੇ ਨਾਲ ਵੀ ਆਓ, ਸਾਰਾ ਗਲਤ ਆ ਰਿਹਾ ਮਾਲ ਇਹ। ਉਹ ਚਾਰ ਟਰੱਕ ਸਾਡੇ ਚੈੱਕ ਕਰਾਏ, ਨਾਲ ਦੀਆਂ ਚਾਰ ਦੇ ਚਾਰ।
ਕਿਹੜੇ ਆੜਤੀ ਤੇ ਤੁਹਾਨੂੰ ਮਾਲ ਆਇਆ ਜੀ?
ਇਹ ਨਾਮ
ਕੋਈ ਨਿੱਜੀ ਕੰਪਨੀ ਚੋਂ ਆਇਆ, ਆੜਤੀ ਦਾ ਕਿੱਥੋਂ ਆਇਆਗਾ?
ਆੜਤੀ ਦੇ, ਆੜਤੀ ਦਾ ਸਿੱਧਾ ਡਾਇਰੈਕਟ ਚੋਂ ਆ ਰਿਹਾ, ਅ, ਮਹਿਲਾ ਰੋਡ ਤੇ ਹੈ ਫੜ ਉਹਦਾ, ਉਹਦੇ ਪੱਠੇ ਦੇ ਸਾਹਮਣੇ।
ਕਿਹੜਾ? ਕੀ ਨਾਮ?
ਨਾਮ ਕੀ ਨਾਮ ਹੈ? ਨਾਮ ਦੱਸੀ, ਜਸਰਾਉ ਵਾਲੇ ਦੇ।
ਜਸਰਾਓ। ਜਸਰਾਓ।
ਜਸਰਾਉ ਵਾਲੇ ਦੇ।
ਆਪਾਂ ਮਹਿਕਮੇ ਵੱਲੋਂ ਕੀ ਕਾਰਵਾਈ ਹੋ ਰਹੀ ਹੈ ਜੀ ਹੁਣ?
ਮੈਂ ਕਿ ਵੱਲੋਂ ਸਾਨੇ ਲਿਖ ਕੇ ਦੇਤਾ ਸਾਡੇ ਮੈਨੇਜਰ ਸਾਹਿਬ ਨੂੰ, ਸਾਨੇ ਰਿਫੰਡ ਕੀਤਾ ਉੱਥੇ ਨਾਲ ਦੀਆਂ ਜਦੋਂ ਵਾਪਸ ਭੇਜੇ ਟਰੱਕ ਜਿਹੜੇ, ਸਾਡੇ ਮੈਨੇਜਰ ਸਾਹਿਬ ਅੱਗੇ ਡੀਐਮ ਸਾਹਿਬ ਨੂੰ ਦੇਣਗੇ, ਡੀਐਮ ਸਾਹਿਬ ਡੀਐਫਐਸਸੀ ਨੂੰ।
ਇੰਸਪੈਕਟਰ ਸਾਹਿਬ, ਜੇ ਮੰਨ ਲਓ ਕਿ ਮਾਲ ਤੁਹਾਨੂੰ ਨਾ ਇਨਫੋਰਮੇਸ਼ਨ ਮਿਲਦੀ, ਮਾਲ ਤਾਂ ਫਿਰ ਐਂ ਚਲੇ ਜਾਂਦਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਸੀ?
ਨਹੀਂ, ਅਸੀਂ ਤਾਂ ਨਾਲ, ਅਸੀਂ ਵੀ ਤਾਂ ਨਾਲ ਹੀ ਖੜੇ ਹਾਂ ਜੀ। ਅਸੀਂ ਆਪ ਦੇਖ ਰਹੇ ਹਾਂ, ਜਦੋਂ ਸਾਨੂੰ ਪਤਾ ਵੀ ਗਲਤ ਮਾਲ ਅਸੀਂ ਤਈਓ ਨਾਲ ਦੇ ਨਾਲ ਭੇਜਿਆ। ਅਸੀਂ ਲੋਕਾਂ ਦੀ
ਕੀ ਆੜਤੀ ਤੇ ਕੀ ਐਕਸ਼ਨ ਹੋਵੇਗਾ ਜੀ?
ਆੜਤੀ ਸਾਡੇ ਡੀਐਮ ਸਾਹਿਬ ਕਰਨਗੇ, ਡੀ- ਅਸੀਂ ਮੈਨੇਜਰ ਸਾਹਿਬ ਸਾਡੇ ਡੀਐਮ ਸਾਹਿਬ ਨੂੰ ਲਿਖ ਕੇ ਦੇਣਗੇ, ਡੀਐਮ ਸਾਹਿਬ ਡੀਐਫਐਸਸੀ ਨੂੰ ਲਿਖ ਕੇ ਦੇਣਗੇ।
ਬਾਗੀ ਬੋਕੀ ਬੋਗੀਆਂ ਦੇ ਵਿੱਚ ਮਾਲ ਉਹ ਠੀਕ ਹੈ?
ਨਹੀਂ, ਉਹਦੇ ਚ ਉਹ ਠੀਕ ਹੈ।
ਤੁਹਾਡੀ ਗਰੰਟੀ ਅਸੀਂ ਦੇਖੋ ਇਹ ਦੁਬਾਰਾ ਕਰਾਉਣਾ।
ਨਾ ਨਾ ਜੀ, ਠੀਕ ਹੈ ਜੀ। ਇਹ ਮੇਰੇ ਵੇਖ- ਦੇਖੋ, ਗੱਲ ਸੁਣ ਲਓ, ਟੈਕਨੀਕਲ ਨੇ ਨਾ ਨਾ, ਟੈਕਨੀਕਲ ਸਟਾਫ ਨੇ ਸਾਡਾ ਜਿਹੜਾ ਟੈਕ
ਆਪਣੀ ਤੇ ਜ਼ਿੰਮੇਵਾਰੀ ਨਾ ਲਓ।
ਕਿੰਨੀ ਬੋਗੀਆਂ ਚੈੱਕ ਕੀਤੀਆਂ ਨੇ ਜਿਹੜੀਆਂ ਹੁਣ ਚਾਰ ਟਰੱਕ ਤੋਂ ਬਿਨਾਂ ਵੀ ਕੀਤੀਆਂ ਨੇਗੀਆਂ?
ਕਿਹੜੇ? ਹਾਂਜੀ ਹਾਂ, ਸਾਰੇ ਉਹ ਟੈਕਨੀਕਲ ਜਿਹੜਾ ਸਟਾਫ ਹੈ ਸਾਡਾ, ਉਹ ਟੈਕਨੀਕਲ ਸਟਾਫ ਹੀ ਚੈੱਕ ਕਰਕੇ ਭੇਜਦਾ ਵੀ ਇਹ 'ਚ ਮਾਲ ਸਹੀ ਹੈ ਜਾਂ ਸਹੀ।
ਜਿਹੜੀ ਹੁਣ ਇੱਕ ਮਿੰਟ ਜੀ, ਤੁਹਾਡੇ ਵੱਲੋਂ ਪੁੱਛ ਦਿੰਦਾ,
ਜਿਹੜੀ ਹੁਣ ਕਣਕ ਦੀਆਂ ਬੋਰੀਆਂ ਚੈੱਕ ਕੀਤੀਆਂ ਨੇ, ਇਹਨਾਂ ਚੋਂ ਕਣਕ ਘੱਟ ਨਿਕਲੀ ਹੈ, ਇਹ ਵੀ ਤਾਂ ਬੋਗੀਆਂ ਵਿੱਚੋਂ ਕੱਢੀ ਹੈ।
ਨਹੀਂ ਸਾਡਾ, ਮੈਂ ਦੱਸਦਾ, ਇਹ ਸਾਡਾ ਕੰਡੇ ਤੇ ਜਿਹੜਾ ਵਜਨ ਆਇਆ, ਕੰਡੇ ਦੇ ਬਿਲਕੁਲ ਸਹੀ ਵਜਨ ਆਇਆ ਸਾਡਾ, ਗੱਲ ਸੁਣ ਕੇ ਚੱਲੋ। ਉਸ ਤੋਂ ਬਾਅਦ ਉਰੇ ਆਇਆ, ਰਸਤੇ 'ਚ ਜਿਵੇਂ ਚੋਰੀ ਹੋ ਗਈ ਜਾਂ ਕੁਝ ਵੀ ਹੋ ਗਿਆ, ਉਹ ਸਾਨੂੰ ਜਾਂ ਪਿੱਛੋਂ ਫੜ ਤੋਂ ਅ, ਘੱਟ ਵਜਨ ਆਇਆ, ਉਹ ਲੱਗ ਗਿਆ, ਉਹ ਕੰਡੇ ਤੋਂ ਪਤਾ ਲੱਗੂਗਾ।
ਅੱਜ ਜਿਹੜਾ ਮਸਲਾ ਜੀ, ਇਹ ਇੱਕ ਸਪੈਸ਼ਲ ਭਰੀ ਜਾ ਰਹੀ ਹੈ ਸੱਤ ਮੰਡੀਆਂ ਦੇ ਵਿੱਚੋਂ ਤੇ ਡਾਇਰੈਕਟ ਡਿਲੀਵਰੀ ਮੰਡੀਆਂ ਦੇ ਵਿੱਚੋਂ ਐਫਸੀ ਨੂੰ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਸਾਡੇ ਕੋਲੇ ਘੰਟਾ ਕੁ ਪਹਿਲਾਂ ਇਹ ਧਿਆਨ 'ਚ ਲਿਆਂਦਾ ਗਿਆ ਵੀ ਕੁਝ ਟਰੱਕਾਂ ਦੇ ਵਿੱਚ ਜਿਹੜੀਆਂ ਫੂਸ ਦੀਆਂ ਬੋਰੀਆਂ ਉਹ ਪਾਈਆਂ ਗਈਆਂ, ਤੇ ਫਿਰ ਉਹ ਟਰੱਕ ਨੰਬਰ ਜਦੋਂ ਚੈੱਕ ਕੀਤਾ ਤਾਂ ਉਹ ਸੰਗਰੂਰ ਦਾ ਆੜ੍ਹਤੀਆ ਸੀ, ਜਸਰਾਓ ਟ੍ਰੇਡਿੰਗ ਕੰਪਨੀ, ਉਹ ਟਰੱਕ ਉੱਥੋਂ ਭਰ ਕੇ ਆਏ ਸੀਗੇ। ਤਾਂ ਉਹਦੇ ਵਿੱਚ ਇੱਥੇ ਜਦੋਂ ਲੇਬਰ ਦੁਆਰਾ ਜਾਂ ਐਫਸੀ ਦੁਆਰਾ, ਸਟਾਫ ਦੁਆਰਾ ਚੈਕਿੰਗ ਕਰਨ ਦੌਰਾਨ ਉਹ ਫੂਸ ਦੀਆਂ ਬੋਰੀਆਂ ਕੁਝ ਟਰੱਕਾਂ ਦੇ ਵਿੱਚ ਪਾਈਆਂ ਗਈਆਂ, ਤੇ ਉਸ ਤੋਂ ਬਾਅਦ ਉਹ ਜਿਹੜੀਆਂ ਬੋਰੀਆਂ ਨੇ, ਉਹ ਟਰੱਕ ਨੇ ਸਾਰੇ ਉਹਨਾਂ ਨੂੰ ਵਾਪਸ ਆੜ੍ਹਤੀ ਨੂੰ ਕੀਤੇ ਗਏ ਨੇ, ਤੇ ਸਰਕਾਰੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਆੜ੍ਹਤੀ ਉੱਤੇ, ਕਿਉਂਕਿ ਮੰਡੀ ਦੇ ਵਿੱਚ ਪਰਚੇਜ ਤੋਂ ਬਾਅਦ ਜਿਹੜੀ ਉਹਦੀ ਫਸਲ ਦੀ ਭਰਾਈ ਕਰਨੀ ਹੈ ਜਾਂ ਉਹਦਾ ਵਜਨ ਮੇਨਟੇਨ ਕਰਨਾ, ਉਹ ਆੜ੍ਹਤੀ ਦੀ ਜ਼ਿੰਮੇਵਾਰੀ ਹੈ। ਤੇ ਉਹ ਸਿੱਧੀ ਉੱਥੋਂ ਆ ਰਹੀ ਹੈ ਪਚਵੰਜਾ ਹਜ਼ਾਰ ਬੋਰੀ, ਇਸ ਸਪੈਸ਼ਲ ਲਾਈਨ ਅਸੀਂ ਭੇਜਣੀ ਹੈ ਜਿੱਥੇ ਵੀ ਜਾਊਗੀ ਇਹ। ਤੇ ਇਸ ਤਰੀਕੇ ਨਾਲ ਜਿਹੜਾ ਵੀ ਉਹਦਾ ਉਹਨੇ ਗਲਤ ਕੰਮ ਕੀਤਾ, ਆਪ ਸਰਕਾਰ ਨੂੰ ਮਤਲਬ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਵਜਨ ਦੀ ਗੱਲ ਕਰੀਏ ਇੰਸਪੈਕਟਰ ਸਾਹਿਬ, ਵਜਨ ਵੀ ਘੱਟ ਆ ਰਿਹਾ ਹੈ, ਇਹ ਇੱਕ ਬੋਰੀ ਸੱਤ ਸੱਤ ਅੱਠ ਕਿਲੋ ਵਜਨ ਘੱਟ ਹੈ।
ਦੇਖੋ, ਜਿਹੜਾ ਵਜਨ ਹੈ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਆੜ੍ਹਤੀ ਦੁਆਰਾ ਉਹਨੇ ਭਰਨਾ ਹੈ ਤੇ ਉਹਦੇ ਦੁਆਰਾ ਇਹਨੂੰ ਪੂਰਾ ਕੀਤਾ ਜਾਣਾ ਹੈ।
ਕੀ ਉਹਦੇ ਕੀ ਕਾਰਵਾਈ ਹੋਊਗੀ ਜੀ ਹੁਣ ਜਦੋਂ ਇਹ ਚੋਰੀ ਫੜੀ ਗਈ ਉਹਦੀ?
ਕਾਰਵਾਈ- ਜੀ ਹਾਂ, ਟਰੱਕ ਵਾਪਸ ਭੇਜੇ ਗਏ ਨੇ।
ਟਰੱਕ ਵਾਪਸ ਭੇਜ ਦੇ ਜੀ। ਕਿਉਂ ਭੇਜੇਗੀ? ਉਹਦੀ ਕਾਰਵਾਈ ਕਦੋਂ?
ਕਿਉਂਕਿ ਕਾਰਵਾਈ ਤੋਂ ਬਾਅਦ ਹੀ ਹੋਣਾ ਜੀ। ਟਰੱਕ ਦੇਖੋ ਸਪੈਸ਼ਲ ਜਾਣੀ ਹੈ ਦੂਜੀ ਸਟੇਟ ਦੇ ਵਿੱਚ, ਇਹਦੇ ਵਿੱਚ ਆਪਾਂ ਉਹ ਮਾਲ ਤਾਂ ਜਿਹੜਾ ਫੜਿਆ ਗਿਆ ਉਹ ਤਾਂ ਨਹੀਂ ਭੇਜਿਆ ਜਾ ਸਕਦਾ।
ਜਦੋਂ ਟਰੱਕ ਆਉਂਦੇ ਨੇ ਕਿ ਚੈੱਕ ਨਹੀਂ ਕੀਤਾ ਜਾਂਦਾ ਉਹਨਾਂ ਦਾ?
ਕੱਲੀ ਕੱਲੀ ਬੋਰੀ ਚੈੱਕ ਕਰਨਾ ਕੋਈ ਸੰਭਵ ਨਹੀਂ ਹੈ। ਵਜਨ ਚੈੱਕ ਕੀਤਾ, ਟਰੱਕ ਦਾ ਪੂਰੇ ਦਾ ਵਜਨ ਕੀਤਾ ਜਾਂਦਾ ਜੀ।
ਗੱਡੀ ਭਰੀ ਖੜੀ ਆ, ਇਹਦਾ ਕੀ ਹੋਊਗਾ ਜੀ? ਇਹਨਾਂ ਦੀਆਂ ਬੁੱਕੀਆਂ ਚੈੱਕ ਕਰੀਆਂ
ਕਿਹੜੇ ਜੀ?
ਆਹ ਜਿਹੜੀ ਇਹ
ਜਿਹੜਾ ਮਾਲ ਗੱਡੀ ਭਰੀ ਖੜੀ ਹੈ ਜੀ।
ਨਹੀਂ ਨਹੀਂ, ਇਹਦਾ ਇਹਦੀ ਚੈਕਿੰਗ ਕਿਹਦੇ ਜੀ?
ਵੀ ਘੱਟ ਹੈ ਜੀ।
ਜੇ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਮਾਲ ਗੱਡੀ ਭਰੀ ਪਈ ਹੈ, ਕੀ ਇਹ ਚੈਕਿੰਗ ਹੋਊਗੀ ਜੀ ਇਹਦੀ ਦੁਬਾਰਾ?
ਭਰੀ ਪਈ ਹੈ। ਦੇਖੋ ਤੁਸੀਂ ਤੁਸੀਂ ਗੱਲ ਨੂੰ ਥੋੜਾ ਸਮਝੋ ਵੀ ਇਹ ਇੱਕ ਹਰੇਕ ਟਰੱਕ ਦਾ ਕੰਡਾ ਖਾਲੀ ਭਰੇ ਦਾ ਹੋ ਕੇ ਆਉਂਦਾ ਹੈ। ਜਿਹੜਾ ਟਰੱਕ ਦਾ ਵਜਨ ਬਣਦਾ ਤਿੰਨ ਸੌ ਬੋਰੀ ਇੱਕ ਟਰੱਕ 'ਚ ਪੈ ਰਹੀ ਹੈ, ਉਹਦਾ ਵਜਨ ਡੇਢ ਸੌ ਕੁਇੰਟਲ ਆਉਣਾ ਚਾਹੀਦਾ। ਜੇ ਉਹ ਵਜਨ ਘੱਟ ਆਊਗਾ ਤਾਂ ਉਸ ਆੜ੍ਹਤੀਏ ਦੀ ਉਨੀ ਪੇਮੈਂਟ ਘੱਟ ਲਈ ਜਾਊ। ਇਹ ਟਰੱਕ ਕੱਲਾ ਕੱਲਾ ਤੁਲ ਕੇ ਆਇਆ, ਕੱਲੀ ਕੱਲੀ ਬੋਰੀ ਤੋਲਣਾ ਕਿਸੇ ਵੀ ਸੰਭਵ ਨਹੀਂ ਹੈ, ਨਾ ਕੱਲੀ ਕੱਲੀ ਬੋਰੀ ਚੈੱਕ ਕਰਨਾ ਸੰਭਵ ਹੈ। ਪਚਵੰਜਾ ਹਜ਼ਾਰ ਬੋਰੀ ਅੱਠ ਘੰਟਿਆਂ ਦੇ ਵਿੱਚ ਭਰ ਕੇ ਲੋਡ ਕਰਕੇ ਭੇਜਣੀ ਹੈ ਤਾਂ ਉਹ ਇਹ ਸੰਭਵ ਨਹੀਂ ਹੈ।
ਨਹੀਂ, ਤੁਹਾਨੂੰ ਨੀ ਲੱਗਦਾ ਕਿ ਸਿਹਤ ਨਾਲ ਖਿਲਵਾੜ ਹੋਊਗਾ ਜੇ ਕੋਈ ਹੁੰਦਾ ਨਾ, ਫਿਰ ਕੀ ਆੜ੍ਹਤੀਏ ਦੇ ਖਿਲਾਫ ਕੀ ਐਕਸ਼ਨ ਲਊਗਾ ਕਿ ਆੜ੍ਹਤ ਕੈਂਸਲ ਕੀਤੀ ਜਾਊਗੀ?
ਬਿਲਕੁਲ, ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ। ਉਹਦਾ ਲਾਇਸੈਂਸ- ਉਹਦਾ ਲਾਇਸੈਂਸ ਸਸਪੈਂਡ ਕੀਤਾ ਜਾਊਗਾ ਜੀ, ਤੇ ਉਹਦੇ ਉੱਤੇ ਜੋ ਵੀ ਕਾਰਵਾਈ ਹੈ ਇਹਦੇ ਮਾਰਕੀਟ ਕਮੇਟੀ ਦੇ ਹਦਾਇਤਾਂ ਅਨੁਸਾਰ ਆੜ੍ਹਤੀਏ ਦਾ ਲਾਇਸੈਂਸ ਮਾਰਕੀਟ ਕਮੇਟੀ ਦੁਆਰਾ ਜਾਰੀ ਕੀਤਾ ਜਾਂਦਾ, ਉਹ ਕਾਰਵਾਈ ਸਵੇਰ ਤੱਕ ਉਹਦੇ ਉੱਤੇ ਕਰ ਦਿੱਤੀ ਜਾਊ।
ਸਰ, ਜੋ ਅਫਸਰ ਇੱਥੇ ਚੈੱਕ ਕਰ ਰਿਹਾ ਹੁੰਦਾ ਉਹ ਤੇ ਕੀ ਕਾਰਵਾਈ ਹੋਊਗੀ?
ਕਿਤੇ ਜੀ?
ਜਿਹੜਾ ਇੱਥੇ ਮੌਕੇ ਦਾ
ਮੌਕੇ ਦਾ ਅਫਸਰ ਹੁੰਦਾ।
ਦੇਖੋ, ਉਹਦੇ ਤੇ ਉਹਦੇ ਤੇ ਕੀ ਹੈ, ਦੇਖੋ ਜੋ ਪਿੱਛੇ ਭਰ ਕੇ ਉਹ ਚੈੱਕ ਕਰ ਰਿਹਾ, ਜੋ ਜੋ ਕਮੀ ਪੇਸ਼ੀ ਉਹਨੇ ਕੱਢ ਕੇ ਦੱਸੀ ਹੈ।